ਐਡਾ ਗੁੰਡਾਗਰਦੀ ਵਿਭਾਗ ਦੀ ਮੁਖੀ ਵੱਲੋਂ ਔਰ ਐਡਾ ਅਤਿਆਚਾਰ ਸਾਡੇ ਲੋਕਾਂ ਤੇ, ਸ਼ਰਮ ਆ ਰਹੀ ਹੈ ਸਾਨੂੰ ਇਹ ਕਹਿੰਦੇ ਹੋਏ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹਾਂ। ਮਤਲਬ ਇਹ ਸਿੱਧਾ ਸਿੱਧਾ ਸੀਗਾ ਕਿ ਇਸ ਬਾਥਰੂਮ ਨੂੰ ਅਸੀਂ ਯੂਜ਼ ਕਰ ਸਕਦੇ ਹਾਂ, ਤੁਸੀਂ ਨਹੀਂ ਯੂਜ਼ ਕਰ ਸਕਦੇ। ਇਹ ਬਹੁਤ ਵੱਡਾ ਘਿਨਾਉਣਾ ਅਪਰਾਧ ਕੀਤਾ ਗਿਆ ਹਿਊਮਨ ਜੈਨੇਟਿਕ ਵਿਭਾਗ ਵੱਲੋਂ। ਇਹੋ ਜਿਹੇ ਅਧਿਕਾਰੀਆਂ ਨੂੰ, ਇਹੋ ਜਿਹੇ ਅਫਸਰਾਂ ਨੂੰ, ਇਹੋ ਜਿਹੇ ਮੁਖੀਆਂ ਨੂੰ ਨੱਥ ਪਾ ਲਓ, ਫੇਰ ਨਾ ਕਿ ਹੋਏ ਮਾਮਲਾ ਵੱਧ ਗਿਆ। ਅੱਜ ਅਸੀਂ ਇੱਥੇ ਬੈਠੇ ਹਾਂ, ਫਿਰ ਕੱਲ੍ਹ ਨੂੰ ਅਸੀਂ ਸੜਕਾਂ ਵੀ ਘੇਰਨੀਆਂ ਨੇ, ਫਿਰ ਉਹਦੀ ਜ਼ਿੰਮੇਵਾਰ ਪੰਜਾਬੀ ਯੂਨੀਵਰਸਿਟੀ ਖੁਦ ਹੋਊਗੀ। ਤੇ ਉਲਟਾ ਕਾਰਵਾਈ ਕਰ ਦਿੱਤੀ ਗਈ। ਇਹਨਾਂ ਨੂੰ ਇਨਸਾਫ ਤਾਂ ਕੀ ਦੇਣਾ ਸੀਗਾ, ਉਲਟਾ ਉਸ ਵਿਭਾਗ ਦੀ ਮੁਖੀ ਨੇ ਜਿਹੜੇ ਰਜਿਸਟਰਾਰ ਸਾਹਿਬ ਮੈਡਮ ਨੇ ਉਹਨਾਂ ਨਾਲ ਮਿਲ ਕੇ ਇਹਨਾਂ ਦੋਨਾਂ ਦੀਆਂ ਉੱਥੋਂ ਬਦਲੀਆਂ ਕਰਤੀਆਂ। ਐਡਾ ਵੱਡਾ ਗੁਨਾਹ ਕਰਨ ਵਾਲਿਆਂ ਨੂੰ, ਐਡਾ ਭੇਦਭਾਵ ਕਰਨ ਵਾਲਿਆਂ ਨੂੰ, ਅਨੁਸੂਚਿਤ ਜਾਤੀ ਲੋਕਾਂ ਨਾਲ ਨੂੰ ਜਲੀਲ ਕਰਨ, ਥ੍ਰੈਟ ਕਰਨ ਦੇ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਬਣਦੀ ਹੈ। ਜੇ ਤੁਸੀਂ ਕਾਨੂੰਨੀ ਕਾਰਵਾਈ, ਵਿਭਾਗੀ ਕਾਰਵਾਈ ਉਹਨਾਂ ਦੋਨਾਂ ਮਹਿਲਾ ਅਧਿਆਪਕਾਂ ਦੇ ਖਿਲਾਫ ਨਹੀਂ ਕਰੋਗੇ ਤਾਂ ਅੱਜ ਤੋਂ ਬਾਅਦ ਫਿਰ ਕੱਲ੍ਹ ਤੋਂ ਪੱਕਾ ਜਿਹੜਾ ਧਰਨਾ ਹੈਗਾ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸ਼ੁਰੂ ਕਰਾਂਗੇ। ਅਨੁਸੂਚਿਤ ਜਾਤੀ ਕਰਮਚਾਰੀਆਂ ਨਾਲ ਭੇਦਭਾਵ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਨੁਸੂਚਿਤ ਜਾਤੀ ਕਰਮਚਾਰੀਆਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਿਊਮਨ ਜੈਨੇਟਿਕ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀਵਾਦੀ ਸੋਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀਵਾਦ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਤੀਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬੀ ਯੂਨੀਵਰਸਿਟੀ ਨੂੰ ਜਾਤੀਵਾਦ ਤੋਂ ਮੁਕਤ ਕਰੋ, ਮੁਕਤ ਕਰੋ, ਮੁਕਤ ਕਰੋ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਜਾਤੀਵਾਦ ਤੋਂ ਮੁਕਤ ਕਰੋ, ਮੁਕਤ ਕਰੋ, ਮੁਕਤ ਕਰੋ। ਹਿਊਮਨ ਜੈਨੇਟਿਕ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀ ਵਿਤਕਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ, ਸੂਬਾ ਪ੍ਰਧਾਨ ਡਾਕਟਰ ਅੰਬੇਦਕਰ ਕਰਮਚਾਰੀ ਮਹਾਸੰਘ ਪੰਜਾਬ। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਮਾਨਯੋਗ ਵਾਈਸ ਚਾਂਸਲਰ ਪਟਿਆਲਾ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਾਂ। ਸਾਡਾ ਇੱਕ ਤੋਂ ਦੋ ਸਾਡਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਔਰ ਅੱਜ ਦਾ ਇਹ ਰੋਸ ਪ੍ਰਦਰਸ਼ਨ ਜਾਤੀਵਾਦ ਦੇ ਖਿਲਾਫ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕੁਝ ਕੁ ਜਿਹੜੇ ਜਾਤੀਵਾਦੀ ਸੋਚ ਵਾਲੇ ਅਧਿਆਪਕ ਨੇ, ਉਹਨਾਂ ਨੇ ਸਾਡੇ ਅਨੁਸੂਚਿਤ ਜਾਤੀ ਕਰਮਚਾਰੀਆਂ ਨਾਲ ਬਹੁਤ ਵੱਡਾ ਧੱਕਾ ਕੀਤਾ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹਿਊਮਨ ਜੈਨੇਟਿਕਸ ਵਿਭਾਗ ਹੈ। ਹਿਊਮਨ ਜੈਨੇਟਿਕਸ ਵਿਭਾਗ ਦੇ ਵਿੱਚ ਸਾਡੀ ਭੈਣ ਮੈਡਮ ਬਲਵਿੰਦਰ ਕੌਰ ਜੇਟੀਏ, ਜੂਨੀਅਰ ਟੈਕਨੀਕਲ ਅਸਿਸਟੈਂਟ ਕੰਮ ਕਰਦੇ ਨੇ ਔਰ ਇੱਕ ਹੋਰ ਸਾਡੇ ਬੀਬੀ ਸੋਨੀਆ ਜੀ ਉੱਥੇ ਕੰਮ ਕਰਦੇ ਨੇ। ਤਾਂ ਕੁਝ ਦਿਨ ਪਹਿਲਾਂ ਹਿਊਮਨ ਜੈਨੇਟਿਕ ਵਿਭਾਗ ਦੇ ਮੁਖੀ ਨੇ ਔਰ ਉੱਥੇ ਇੱਕ ਹੋਰ ਜਿਹੜੀ ਮਹਿਲਾ ਪ੍ਰੋਫੈਸਰ ਹੈ, ਉਹਨਾਂ ਨੇ ਜਿਹੜਾ ਵਿਭਾਗ ਦਾ ਬਾਥਰੂਮ ਹੁੰਦਾ, ਉਸ ਬਾਥਰੂਮ ਦੇ ਬਾਹਰ ਇੱਕ ਪੋਸਟਰ ਲਗਾ ਦਿੱਤਾ ਕਿ ਇਹ ਜਿਹੜਾ ਬਾਥਰੂਮ ਹੈ ਉਹ ਸਿਰਫ faculty members and research scholar ਦੇ ਯੂਜ਼ ਕਰਨ ਦੇ ਲਈ ਹੈ। ਮਤਲਬ ਸਿੱਧਾ ਸਿੱਧਾ ਟਾਰਗੇਟ ਸਾਡੇ ਅਨੁਸੂਚਿਤ ਜਾਤੀ ਸਾਡੀ ਭੈਣ ਨੂੰ ਕੀਤਾ ਗਿਆ, ਸਾਡੇ EMPLOYEE ਨੂੰ ਕੀਤਾ ਗਿਆ, ਸਾਡੇ ਕਰਮਚਾਰੀ ਨੂੰ ਕੀਤਾ ਗਿਆ, ਕਿਉਂਕਿ ਉਸ ਡਿਪਾਰਟਮੈਂਟ ਦੇ ਵਿੱਚ ਸਿਰਫ ਦੋ ਹੀ ਨਾਨ ਟੀਚਿੰਗ ਕਰਮਚਾਰੀ ਨੇ, ਮੈਡਮ ਬਲਵਿੰਦਰ ਕੌਰ ਤੇ ਸੋਨੀਆ ਜਿਹੜੇ ਲਾਇਬ੍ਰੇਰੀ ਸਹਾਇਕ ਨੇ। ਮਤਲਬ ਜਾਣ ਬੁੱਝ ਕੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇੱਕ ਮਹਿਲਾ ਅਧਿਆਪਕ ਨੇ ਹੈੱਡ ਦੇ ਕਹਿਣ ਤੇ ਆਪਣੇ ਪ੍ਰਿੰਟ ਕੱਢ ਕੇ ਆਪਣੇ ਬੱਚਿਆਂ ਤੋਂ ਲਗਵਾਇਆ ਬਾਥਰੂਮ ਤੇ, ਆਪ ਵੀ ਲਾਇਆ। ਉੱਥੇ ਪੋਸਟਰ ਲਗਾਇਆ ਗਿਆ ਕਿ ਇੱਥੇ ਉਹਨਾਂ ਦਾ ਇਸ਼ਾਰਾ ਸੀ ਕਿ ਇਹ ਸਿਰਫ ਸਾਡੇ ਅਧਿਆਪਕਾਂ ਵਾਸਤੇ ਆ। ਅਧਿਆਪਕ ਕੌਣ ਸੀ ਉੱਥੇ? ਲੇਡੀਜ਼ ਬਾਥਰੂਮ ਹੈ, ਅਧਿਆਪਕ ਦੋ ਹੀ ਟੀਚਰ ਨੇ ਉੱਥੇ ਲੇਡੀਜ਼, ਇੱਕ ਹੈੱਡ ਹੈ ਔਰ ਇੱਕ ਡਾਕਟਰ ਗੰਜਿੰਦਰ ਕੌਰ ਹੈ। ਮਤਲਬ ਇਹ ਸਿੱਧਾ ਸਿੱਧਾ ਸੀਗਾ ਕਿ ਇਸ ਬਾਥਰੂਮ ਨੂੰ ਅਸੀਂ ਯੂਜ਼ ਕਰ ਸਕਦੇ ਹਾਂ, ਤੁਸੀਂ ਨਹੀਂ ਯੂਜ਼ ਕਰ ਸਕਦੇ। ਇਹ ਬਹੁਤ ਵੱਡਾ ਘਿਨਾਉਣਾ ਅਪਰਾਧ ਕੀਤਾ ਗਿਆ ਹਿਊਮਨ ਜੈਨੇਟਿਕ ਵਿਭਾਗ ਵੱਲੋਂ ਔਰ ਇਹ ਸਜ਼ਾਯੋਗ ਅਪਰਾਧ ਹੈ, ਅਨੁਸੂਚਿਤ ਜਾਤੀ S C S T act ਦੇ ਘੇਰੇ ਚ ਆਉਂਦਾ ਹੈ। ਤੁਸੀਂ ਕਿਸੇ ਨੂੰ ਪਬਲਿਕ ਪਲੇਸ ਤੇ ਜਾਣ ਤੋਂ, ਪਾਣੀ ਪੀਣ ਤੋਂ, ਬਾਥਰੂਮ ਨੂੰ ਯੂਜ਼ ਕਰਨ ਤੋਂ ਨਹੀਂ ਰੋਕ ਸਕਦੇ। ਇਹ S C S T act ਦਾ ਪਰਚਾ ਦਰਜ ਹੋਣਾ ਤੁਹਾਡੇ ਤੇ। ਸੋ ਸਾਡੇ ਦੋਨਾਂ ਜਿਹੜੀਆਂ ਮਹਿਲਾ ਕਰਮਚਾਰਨ ਸੀਗੀਆਂ, ਇਹਨਾਂ ਨੇ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲਿਖਤੀ ਦਿੱਤਾ ਕੁਝ ਦਿਨ ਪਹਿਲਾਂ ਕਿ ਸਰ, ਸਾਡੇ ਬਾਥਰੂਮ ਜਾਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਤਾਂ ਉਸ ਉਸ ਤੇ ਵਾਈਸ ਚਾਂਸਲਰ ਨੇ ਥੋੜੀ ਜਿਹੀ ਕਾਰਵਾਈ ਕੀਤੀ ਔਰ ਉਹ ਪੋਸਟਰ ਉੱਥੋਂ ਲਹਾ ਦਿੱਤਾ ਗਿਆ, ਪਰ ਉਸ ਪੋਸਟਰ ਲਾਉਣ ਵਾਲੇ ਨੂੰ ਕੋਈ ਸਜ਼ਾ ਨਹੀਂ। ਉਸ ਸਾਜ਼ਿਸ਼ ਦੇ ਤਹਿਤ ਇਹਨਾਂ ਨਾਲ ਇਹਨਾਂ ਨੂੰ ਥ੍ਰੈਟ ਕਰਨ ਵਾਲੇ ਨੂੰ ਕੋਈ ਸਜ਼ਾ ਨਹੀਂ, ਉਹ ਇਹਨਾਂ ਨੂੰ ਮਾਨਸਿਕ ਤੌਰ ਤੇ ਪੀੜਾ ਦੇਣ ਵਾਲੇ ਨੂੰ ਕੋਈ ਸਜ਼ਾ ਨਹੀਂ, ਇਹਨਾਂ ਨੂੰ ਜਲੀਲ ਕਰਨ ਵਾਲੇ ਨੂੰ ਕੋਈ ਸਜ਼ਾ ਨਹੀਂ। ਤਾਂ ਅਸੀਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਦੇ ਧਿਆਨ 'ਚ ਕੱਲ੍ਹ ਲਿਆਂਦਾ ਸੀ, ਮੰਗਲਵਾਰ ਅਸੀਂ ਮਿਲੇ ਸੀ, ਮੈਂ ਪਰਸਨਲ ਮਿਲਿਆ ਸੀ ਕਿ ਵਾਈਸ ਚਾਂਸਲਰ ਸਾਹਿਬ, ਇੱਥੇ ਜਿਹੜਾ ਸਾਡੇ ਨਾਲ ਦੁਰਾਚਾਰ ਚੱਲ ਰਿਹਾ, ਸਾਡੇ ਨਾਲ ਭੇਦਭਾਵ ਚੱਲ ਰਿਹਾ, ਇਹਨੂੰ ਬੰਦ ਕਰੋ। ਔਰ ਇੱਥੇ ਬਸ ਨਹੀਂ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਇਹ ਦੋਨੇ ਬੀਬੀਆਂ ਲੜਾਈਆਂ ਲੜ ਰਹੀਆਂ ਸੀਗੀਆਂ ਬਾਥਰੂਮ ਖੁਲਵਾਉਣ ਦੇ ਲਈ, ਬਾਥਰੂਮ ਜਾਣ ਦੇ ਲਈ, ਤਾਂ ਇਹਨਾਂ ਨੂੰ ਇਹਨਾਂ ਇਹਨਾਂ ਨੂੰ ਇਹ ਮਤਲਬ ਇਹਨਾਂ ਤੇ ਉਲਟਾ ਕਾਰਵਾਈ ਕਰ ਦਿੱਤੀ ਗਈ। ਇਹਨਾਂ ਨੂੰ ਇਨਸਾਫ ਤਾਂ ਕੀ ਦੇਣਾ ਸੀਗਾ, ਉਲਟਾ ਉਸ ਵਿਭਾਗ ਦੀ ਮੁਖੀ ਨੇ ਜਿਹੜੇ ਰਜਿਸਟਰਾਰ ਸਾਹਿਬ ਮੈਡਮ ਨੇ ਉਹਨਾਂ ਨਾਲ ਮਿਲ ਕੇ ਇਹਨਾਂ ਦੋਨਾਂ ਦੀਆਂ ਉੱਥੋਂ ਬਦਲੀਆਂ ਕਰਤੀਆਂ।
ਘੋਰ ਕਿੱਡਾ ਵੱਡਾ ਇੱਕ ਤਾਂ ਬਜਰ ਪਾਪ ਕੀਤਾ ਤੁਸੀਂ, ਗੁਨਾਹ ਕੀਤਾ, ਜਿਹੜਾ ਕਾਨੂੰਨੀ ਤੌਰ ਤੇ ਭਾਰਤੀ ਸੰਵਿਧਾਨ ਦੇ ਖਿਲਾਫ ਤੁਸੀਂ ਕੰਮ ਕੀਤਾ, ਔਰ ਉਲਟਾ ਸਾਡੇ ਪੀੜਤ ਲੋਕਾਂ ਨੂੰ, ਪੀੜਤ ਧਿਰ ਨੂੰ ਇਨਸਾਫ ਦੇਣ ਦੀ ਬਜਾਏ ਤੁਸੀਂ ਉੱਥੇ ਜਾ ਕੇ ਉਹਨਾਂ ਦੀਆਂ ਦੋਨਾਂ ਦੀਆਂ ਬਦਲੀਆਂ ਕਰ ਰਹੇ ਹੋ। ਕਿੱਡੀ ਸ਼ਰਮ ਦੀ ਗੱਲ ਹੈ। ਐਡਾ ਗੁੰਡਾਗਰਦੀ ਵਿਭਾਗ ਦੀ ਮੁਖੀ ਵੱਲੋਂ ਔਰ ਐਡਾ ਅਤਿਆਚਾਰ ਸਾਡੇ ਲੋਕਾਂ ਤੇ। ਸ਼ਰਮ ਆ ਰਹੀ ਹੈ ਸਾਨੂੰ ਇਹ ਕਹਿੰਦੇ ਹੋਏ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹਾਂ। ਸੋ ਅੱਜ ਦੇ ਇਸ ਧਰਨੇ ਦੇ ਵਿੱਚ ਅਸੀਂ ਮਾਨਯੋਗ ਵਾਈਸ ਚਾਂਸਲਰ ਦੇ ਦਫ਼ਤਰ ਦੇ ਬਾਹਰ ਇੱਕ ਘੰਟੇ ਦਾ ਸੰਕੇਤਕ ਧਰਨਾ ਦਿੱਤਾ ਹੈ ਔਰ ਅਸੀਂ ਮੰਗ ਕਰਦੇ ਹਾਂ ਡਾਕਟਰ ਅੰਬੇਦਕਰ ਕਰਮਚਾਰੀ ਮਹਾਸੰਘ ਪੰਜਾਬ ਵੱਲੋਂ ਕਿ ਇਹੋ ਜਿਹੇ ਘਿਨਾਉਣਾ ਹਰਕਤ ਕਰਨ ਵਾਲਿਆਂ ਨੂੰ ਔਰ ਐਡਾ ਵੱਡਾ ਗੁਨਾਹ ਕਰਨ ਵਾਲਿਆਂ ਨੂੰ, ਐਡਾ ਭੇਦਭਾਵ ਕਰਨ ਵਾਲਿਆਂ ਨੂੰ, ਅਨੁਸੂਚਿਤ ਜਾਤੀ ਲੋਕਾਂ ਨਾਲ ਨੂੰ ਜਲੀਲ ਕਰਨ, ਥ੍ਰੈਟ ਕਰਨ ਦੇ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਬਣਦੀ ਹੈ। ਜੇ ਤੁਸੀਂ ਕਾਨੂੰਨੀ ਕਾਰਵਾਈ, ਵਿਭਾਗੀ ਕਾਰਵਾਈ ਉਹਨਾਂ ਦੋਨਾਂ ਮਹਿਲਾ ਅਧਿਆਪਕਾਂ ਦੇ ਖਿਲਾਫ ਨਹੀਂ ਕਰੋਗੇ ਤਾਂ ਅੱਜ ਤੋਂ ਬਾਅਦ ਫਿਰ ਕੱਲ ਤੋਂ ਪੱਕਾ ਜਿਹੜਾ ਧਰਨਾ ਹੈਗਾ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸ਼ੁਰੂ ਕਰਾਂਗੇ। ਜਦੋਂ ਤੱਕ ਸਾਡੇ ਪੀੜਤ ਸਾਡੀਆਂ ਭੈਣਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਜਦੋਂ ਤੱਕ ਇਹਨਾਂ ਦੀਆਂ ਬਦਲੀਆਂ ਨਹੀਂ ਰੱਦ ਹੋ ਜਾਂਦੀਆਂ, ਜਦੋਂ ਤੱਕ ਉਹ ਐਸੀ ਸੋਚ, ਜਾਤੀਵਾਦੀ ਸੋਚ ਵਾਲਿਆਂ ਦੀ ਜਿਹੜਾ ਹੈਗਾ ਸਜ਼ਾ ਨਹੀਂ ਮਿਲ ਜਾਂਦੀ। ਸੋ ਅਸੀਂ ਮਾਣਯੋਗ ਵਾਈਸ ਚਾਂਸਲਰ ਸਾਹਿਬ ਔਰ ਡੀਨ ਅਕਾਦਮਿਕ ਮਾਮਲਿਆਂ ਨੂੰ ਔਰ ਰਜਿਸਟਰਾਰ ਸਾਹਿਬ, ਪੂਰੀ ਅਥਾਰਟੀ ਤੋਂ ਮੰਗ ਕਰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜੇ ਐਸੇ ਜਾਤੀਵਾਦੀ ਸੋਚ ਵਾਲੇ ਲੋਕ ਤੁਸੀਂ ਕੁਰਸੀਆਂ ਤੇ ਬਿਠਾਏ ਨੇ, ਕਿ ਉਹਨਾਂ ਨੂੰ ਪੰਜਾਬੀ 'ਚ ਮੈਂ ਕਹਿ ਰਿਹਾ ਕਿ ਨੱਥ ਪਾ ਲਓ, ਕਿਉਂਕਿ ਕਾਨੂੰਨ ਔਰ ਇਹ ਜਿਹੜੀ ਜਗ੍ਹਾ ਆ, ਇਹ ਕਿਸੇ ਕਿਸੇ ਦੇ ਪਿਓ ਦੀ ਹੈ ਇਹ ਜਗ੍ਹਾ ਪੰਜਾਬੀ ਯੂਨੀਵਰਸਿਟੀ ਪਟਿਆਲਾ? ਜਿਹੜਾ ਬੰਦਾ ਕੈਂਪਸ ਦੇ ਅੰਦਰ ਆ ਗਿਆ, ਉਹ ਇਸ ਜਗ੍ਹਾ ਦਾ ਹੱਕਦਾਰ ਹੈ ਔਰ ਇਹ ਐਡਾ ਵੱਡਾ ਵਿਦਿਅਕ ਅਦਾਰਾ ਜਿਹਨੂੰ ਤੁਸੀਂ ਜਾਤੀਵਾਦੀ ਭੇਟ ਚਾੜ ਰਹੇ ਹੋ। ਸੋ ਇਹੋ ਜਿਹੇ ਅਧਿਕਾਰੀਆਂ ਨੂੰ, ਇਹੋ ਜਿਹੇ ਅਫਸਰਾਂ ਨੂੰ, ਇਹੋ ਜਿਹੇ ਮੁਖੀਆਂ ਨੂੰ ਨੱਥ ਪਾ ਲਓ, ਫੇਰ ਨਾ ਕਿ ਹੋਏ ਮਾਮਲਾ ਵੱਧ ਗਿਆ। ਅੱਜ ਅਸੀਂ ਇੱਥੇ ਬੈਠੇ ਹਾਂ, ਫਿਰ ਕੱਲ ਨੂੰ ਅਸੀਂ ਸੜਕਾਂ ਵੀ ਘੇਰਨੀਆਂ ਨੇ, ਫਿਰ ਉਹਦੀ ਜ਼ਿੰਮੇਵਾਰ ਪੰਜਾਬੀ ਯੂਨੀਵਰਸਿਟੀ ਖੁਦ ਹੋਊਗੀ, ਉਹਦੀ ਯੂਨੀਵਰਸਿਟੀ ਜਿਹੜੀ ਪੰਜਾਬ ਸਰਕਾਰ ਉਹਦੀ ਜ਼ਿੰਮੇਵਾਰ ਹੋਊਗੀ। ਸੋ ਸਾਡੀ ਮੰਗ ਹੈ ਕਿ ਸਾਡੀਆਂ ਬਦਲੀਆਂ ਜਿਹੜੀਆਂ ਕੀਤੀਆਂ ਨੇ, ਸਾਡੇ ਜੇਟੀਏ ਮੈਡਮ ਦੀ ਕੀਤੀ ਹੈ, ਸੋਨੀਆ ਦੀ ਕੀਤੀ ਹੈ, ਇਹਨਾਂ ਨੂੰ ਰੱਦ ਕਰੋ ਔਰ ਉਹਨਾਂ ਦੇ ਖਿਲਾਫ ਜਿਹੜੀ ਜਿਨ੍ਹਾਂ ਨੇ ਸਾਨੂੰ ਪਬਲਿਕ ਪਲੇਸ ਤੇ ਇੱਕ ਬਾਥਰੂਮ ਜਾਣ ਤੋਂ ਸਾਡੀਆਂ ਬੀਬੀਆਂ ਨੂੰ ਰੋਕਿਆ, ਸਾਡੀਆਂ ਕਰਮਚਾਰੀਆਂ ਨੂੰ ਰੋਕਿਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰੋ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਅਮਰ ਰਹੇ। ਅਮਰ ਰਹੇ, ਅਮਰ ਰਹੇ। ਹਿਊਮਨ ਜੈਨੇਟਿਕ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਿਊਮਨ ਜੈਨੇਟਿਕ ਵਿਭਾਗ ਦੀ ਮੁਖੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀਵਾਦੀ ਵਿਤਕਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਤੀਵਾਦੀ ਵਿਤਕਰੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।